ਚੁੱਪ, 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 ਚੁੱਪ।
ਮੇਰੀ ਗੱਲ ਸੁਣੋ।
ਓਏ, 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 ਚੁੱਪ ਕਰ ਜਾਓ। ਓ ਪੁਲਿਸ ਦੇ ਗਲ ਪਿਆ। ਓਏ, ਪੁਲਿਸ ਦੇ ਗਲ ਪਿਆ ਨਹੀਂ ਸਰਨਾ।
ਮਾਲਕ ਦੇ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ।
ਨਿਤਿਨ ਜੀ।
ਬਾਊ, ਉੱਥੇ ਬਹਿ ਜਾਓ। ਦੇਖੋ, ਤੁਹਾਡਾ ਜਲੂਸ ਨਿਕਲ ਜਾਏਗਾ। ਇਹਨੂੰ ਛੱਡ ਦੇ, ਇਹਨੂੰ।
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਿਨ।
ਨੂੰ 10 ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ।
ਭਾਜੀ, ਅਸੀਂ
ਇਹ ਕੰਮ ਨਹੀਂ ਕਰਨਾ। ਨਵਾਂ ਪਾ ਲੈਣਾ। ਮੈਂ ਤੈਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੀ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ, ਤੁਹਾਨੂੰ ਤਾਂ ਮੈਂ 10 ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਵੇਚਦੇ ਹੀ ਨਹੀਂ ਹੈਗੇ।
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ।
ਮੇਰੀ ਉਮਰ ਵੱਡੀ ਦੇਖੋ।
ਮੇਰੇ ਨਾਲ ਆ, ਚੁੱਪ।
ਮੇਰੀ ਉਮਰ ਵੱਡੀ ਹੈ ਨਾ।
ਮੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ, ਹੱਥ ਜੋੜਨੇ ਪੈਣੇ।
ਗਲਤੀ ਕਰ ਲਈ ਹੈ ਨਾ, ਤੇ ਦੇਖੋ।
ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ, ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ। ਦੇਖੋ।
ਭਾਜੀ, ਜੇ ਗਲਤੀ ਹੋ ਗਈ ਨਾ।
ਮਹਾਰਾਜ, ਇਹ ਤੁਸੀਂ ਜਨਤਾ ਕੋਲ ਮੰਗਿਓ, ਸਾਡੇ ਕੋਲ ਕਾਹਦੀ? ਇਹਨਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ।
ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ, ਮੈਂ ਉਹਦੇ ਕੋਲੋਂ ਲਿਆ।
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਆਂ ਭਰਾ, ਮੈਂ ਤੇ ਇਹੀ
ਉਹਨੂੰ ਤਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ।
ਮੈਨੂੰ 15 ਦਿਨ ਤੁਹਾਡੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ।
ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ।
ਮੈਂ ਤੁਹਾਡੀ ਮੈਂ ਤੇਰਾ ਸਭ
ਤੁਸੀਂ ਉਦੋਂ ਤੋਂ ਵੇਚੀ ਹੈ। ਇਹ ਤੋਂ ਫੜ ਕੇ ਲਿਆਂਦੇ ਜੇ ਹੁਣ। ਮੈਂ ਫੜ ਕੇ, ਮੈਂ ਇਹ ਨਾ ਕਹਾਂ ਨਹੀਂ। ਉਹ ਵੀ ਅਸੀਂ ਮੰਨ ਲਈਏ ਜੇ
ਪੈਸਿਆਂ ਦੀ ਫੋਟੋ।
ਪਰ ਉਹ ਗਾਂਹ ਚਲੇ ਗਏ ਤੇ ਮੈਂ ਹੁਣ ਕੀ
ਗਾਂਹ ਚਲੇ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨੇ ਜਿਹਦੇ ਕੋਲ ਗਏ ਨੇ। 5 ਮਿੰਟਾਂ ਚ ਆ ਗਏ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। 552। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਚਲ, ਚਲ, ਚਲ।
ਕਿਹਦੇ ਕੋਲ ਖੜੇ? ਕਿਹਦੇ ਕੋਲ ਖੜੇ ਆ?
ਹੁਣ ਮੁੰਡੇ ਦੀ ਪਛਾਣ ਨਹੀਂ ਮੈਨੂੰ ਕਿਹੜਾ ਸੀ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕਰੋਗੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।